ਛੇਵੇਂ ਸਤਿਗੁਰ ਕਾਰਜ ਰਚਾਇਆ ਏ, ਰਾਜਿਆਂ ਦੀ ਮੁਕਤੀ ਨਰਕਾਂ ਚੋਂ ਹੋਈ ਹੈ। ਕਿਲੇ ਵਿੱਚੋਂ ਰਾਜਿਆਂ ਨੂੰ ਛੁਡਵਾਇਆ ਏ, ਐਸੀ ਘੜੀ ਜੁਗਤੀ ਜਾਣਦਾ ਜੋ ਸੋਈ ਹੈ।
ਰਾਜੇ ਜੋ 52 ਗਲ ਨਾਲ ਲਾਏ ਨੇ, ਰਹਿਮਤਾਂ ਵਿਖਾਈਆਂ ਜੀ ਦੁੱਖ ਨੇ ਨਿਵਾਰ ਦੇ। ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ।
ਕੈਦ ਵਿੱਚ ਜਾਣਾ ਏ ਤਾਂ ਚੋਜ ਚੋਜੀ ਦੇ, ਕੋਈ ਸਕੇ ਜਾਣ ਨਾ ਰਚਾਇਆ ਜੋ ਖੇਲ ਜੀ। ਰੂਪ ਹੁੰਦੇ ਨਾ ਪਛਾਣੇ ਉਸ ਮੌਜੀ ਦੇ, ਜੱਗ ਨੂੰ ਗਿਆਨ ਨਾ ਹੋਇਆ ਜਿਹੜਾ ਮੇਲ ਜੀ।
ਨਰਕ ਵੀ ਵੇਖੋ ਸਵਰਗ ਬਣਾਏ ਨੇ, ਫੇਰੀਆਂ ਜੋ ਪਾਈਆਂ ਜੀ ਹਿਰਦੇ ਨੇ ਠਾਰ ਦੇ। ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ।
ਚਾਲਾਂ ਕੜੀਆਂ ਨੇ ਰਾਸ ਕਿੱਥੋਂ ਆਉਣੀਆਂ, ਪਾਪ ਸਕੇ ਜਿੱਤ ਨਾ ਚੰਦੂ ਪਾਪੀ ਹਾਰਿਆ। ਮਾੜਿਆਂ ਦੇ ਸੰਗ ਲੱਗੀਆਂ ਨਿਭਾਉਣੀਆਂ, ਉੱਚਾ ਨੀਵਾਂ ਚਿੱਤ ਨਾ ਸੱਚਾ ਸਤਿਕਾਰਿਆ।
ਮੌਤ ਵੱਲੋਂ ਰਾਜੇ ਮੁਕਤ ਕਰਾਏ ਨੇ, ਕਢੀਆਂ ਨੇ ਆਈਆਂ ਜੀ ਜੀਵਨ ਸਵਾਰ ਦੇ। ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ।
52 ਕਲੀਆਂ ਦਾ ਚੋਲਾ ਹੈ ਸਵਾਲਿਆ, ਛੇਵੀਂ ਸਰਕਾਰ ਨੇ ਕਿਸੇ ਨੂੰ ਕਿਆਸ ਨਾ। ਇੱਕ ਇੱਕ ਲੜ ਸਭ ਨੂੰ ਫੜਾ ਲਿਆ, ਸਭ ਆਏ ਵਾਰ ਨੇ ਜਿਹੜੀ ਪਹਿਲਾਂ ਆਸ ਨਾ।
ਵੇਖੋ ਬੰਦੀ ਛੋੜ ਗੁਰੂ ਅਖਵਾਏ ਨੇ, ਰਹਿਮਤਾਂ ਕਰਾਈਆਂ ਜੀ ਨਾਲ ਸੁੱਚੀ ਕਾਰ ਦੇ। ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ।
ਪਹੁੰਚੇ ਅੰਮ੍ਰਿਤਸਰ ਸੱਚੇ ਪਾਤਸ਼ਾਹ, ਖੁਸ਼ ਹੋਈ ਸੰਗਤ ਦੀਪਮਾਲਾ ਕਰੀ ਹੈ। ਪਰਤ ਕੇ ਆਏ ਜਗਤ ਦੇ ਬਾਦਸ਼ਾਹ, ਆਈ ਨਵੀਂ ਰੰਗਤ ਆਣ ਖੁਸ਼ੀ ਭਰੀ ਹੈ।
ਸਿੱਖ ਉਸ ਵੇਲੇ ਫੁੱਲੇ ਨਾ ਸਮਾਏ ਨੇ, ਪਲਕਾਂ ਵਿਛਾਈਆਂ ਜੀ ਗੁਰੂ ਨੂੰ ਨਿਗਾਰ ਦੇ। ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ।
ਬੰਧਨਾਂ ਤੋਂ ਮੁਕਤੀ ਦਵਾਈ ਜੱਗ ਨੂੰ, ਸੱਚੀ ਸਰਕਾਰ ਨੇ ਜੱਗ ਨੂੰ ਹੈ ਤਾਰਿਆ। ਰਹਿਮਤਾਂ ਦੀ ਖਾਣ ਹੈ ਥਿਆਈ ਜੱਗ ਨੂੰ, ਜਿਸ ਦੇ ਪਿਆਰ ਨੇ ਦਇਆ ਰੂਪ ਧਾਰਿਆ।
ਮੁਕਤੀ ਦੇ ਰਾਹ ਜੱਗ ਨੂੰ ਵਿਖਾਏ ਨੇ, ਰਿਸ਼ਮਾਂ ਨੇ ਆਈਆਂ ਜੀ ਦਰੋਂ ਕਰਤਾਰ ਦੇ। ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ।
ਛੇਵਾਂ ਗੁਰੂ ਭਾਰੀ ਦੁੱਖੜੇ ਮਿਟਾਵਦਾ, ਸੱਚੇ ਸੇਵਕ ਦੀ ਉਹ ਸਦਾ ਲੈਂਦਾ ਸਾਰ ਹੈ। ਉਹਦੀ ਰਹਿਮਤਾਂ ਦਾ ਭੇਦ ਨਹੀਂ ਓ ਆਮਦਾ, ਮਨ ਰੱਖਦਾ ਹੈ ਮੋਹ ਮਹਿਮਾ ਵੀ ਅਪਾਰ ਹੈ।
ਸਿੰਘ ਮਨਦੀਪ ਕਵਿਤਾ ਬਣਾਈਆਂ ਨੇ, ਖਾਲਸੇ ਸੁਣਾਈਆਂ ਜੀ ਨਾਲ ਹੈ ਪਿਆਰ ਦੇ।
ਬੰਦੀ ਛੋੜ ਬਣ ਛੇਵੇਂ ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ ਵਿੱਚ ਸੰਸਾਰ ਦੇ। ਬੰਦੀ ਛੋੜ ਬਣ ਛੇਵੇਂ
ਗੁਰੂ ਆਏ ਨੇ, ਹੋਈਆਂ ਰੁਸ਼ਨਾਈਆਂ ਜੀ
ਵਿੱਚ ਸੰਸਾਰ ਦੇ।